ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਪਠਾਨਕੋਟ ਵਿਖੇ ਟਿੱਕਾ ਲਾਟਰੀ ਸਟਾਲ, ਜਿੱਥੇ ਲਗਾਤਾਰ ਪਿਛਲੇ 2-3 ਮਹੀਨਿਆਂ ਤੋਂ ਜਿਹੜੇ ਨੇ ਬੰਪਰ ਪ੍ਰਾਈਜ਼ ਜਿਹੜੇ ਹਿੱਟ ਹੋ ਰਹੇ ਨੇ, ਤੇ ਅੱਜ ਫੇਰ ਤੋਂ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਪ੍ਰਾਈਜ਼ ਹਿੱਟ ਹੋਏ ਨੇ। ਦੱਸ ਦਈਏ, ਇੱਕ 2.5 ਲੱਖ ਰੁਪਏ ਦਾ ਪ੍ਰਾਈਜ਼ ਜਿਹੜਾ ਉਹ ਹਿੱਟ ਹੋਇਆ ਤੇ ਇੱਕ 90,000 ਪ੍ਰਾਈਜ਼ ਜਿਹੜਾ ਹਿੱਟ ਹੋਇਆ ਹੈ, ਉਹ ਕਚਹਿਰੀ ਦੇ ਬਾਹਰ ਉਹਨਾਂ ਦਾ ਟੀ ਸਟਾਲ ਹੈ ਤੇ ਦੱਸ ਦਈਏ ਉਹਨਾਂ ਦੇ ਵੱਲੋਂ ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅਜੇ ਕੁਮਾਰ ਟੀ ਸਟਾਲ ਜਿਨ੍ਹਾਂ ਦਾ ਹੈਗਾ ਹੈ, ਉਹਨਾਂ ਦੀ ਲੋਟਰੀ ਜਿਹੜੀ ਹੈ ਉਹ ਨਿਕਲੀ ਹੈ। ਇਸ ਮੌਕੇ ਤੇ ਜਦੋਂ ਸਾਡੇ ਪੱਤਰਕਾਰ ਵੱਲੋਂ ਪਹੁੰਚ ਕੇ ਦੇਖਿਆ ਗਿਆ ਤਾਂ ਤਸਵੀਰਾਂ ਦੇ ਵਿੱਚ ਦੇਖਿਆ ਗਿਆ ਕਿਸ ਤਰ੍ਹਾਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਢੋਲ ਨਗਾੜੇ ਵਜਾ ਕੇ ਇਸ ਦੀ ਖੁਸ਼ੀ ਮਨਾਈ ਜਾ ਰਹੀ ਹੈ। ਤੇ ਉੱਥੇ ਹੀ ਰੋਹਨ ਸ਼ਰਮਾ, ਜੋ ਕਿ ਟਿੱਕਾ ਲਾਟਰੀ ਸਟਾਲ ਦੇ ਓਨਰ ਨੇ, ਉਹਨਾਂ ਦੇ ਵੱਲੋਂ ਵੀ ਖਾਸ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਹੜੀ ਤੇ ਬੰਪਰ ਲੋਟਰੀ ਪ੍ਰਾਈਜ਼ਸ ਜਿਹੜੇ ਨੇ ਉਹ ਹਿੱਟ ਹੋ ਸਕਦੇ ਨੇ, ਤਾਂ ਤੁਸੀਂ ਵੀ ਆ ਕੇ ਆਪਣੀ ਕਿਸਮਤ ਅਜ਼ਮਾਓ। ਤੇ ਉਹਨਾਂ ਦੇ ਵੱਲੋਂ ਤਮਾਮ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਲੋਕ ਜਿਹੜੇ ਨੇ ਖਾਸਾ ਵਿਸ਼ਵਾਸ ਉਹਨਾਂ ਦੇ ਲੋਟਰੀ ਸਟਾਲ ਤੇ ਦਿਖਾਉਂਦੇ ਨੇ ਤੇ ਆਪਣਾ ਪ੍ਰਾਈਜ਼ ਜਿਹੜਾ ਹੈ, ਬੰਪਰ ਪ੍ਰਾਈਜ਼ ਜਿਹੜਾ ਉਹ ਲੈ ਕੇ ਜਾਂਦੇ ਨੇ। ਤੇ ਆਓ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਤੇ ਦੇਖ ਲੈਂਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਮਨਾਇਆ ਜਾ ਰਿਹਾ ਹੈ ਜਸ਼ਨ।
ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੈਂ ਪਿਛਲੇ 1.5-2 ਸਾਲਾਂ ਤੋਂ ਇਹਨਾਂ ਤੋਂ ਆਪਣੇ ਜਿਹੜੇ ਹੈਗੇ ਆ ਲਾਟਰੀ ਸਟਾਲ, ਟਿੱਕਾ ਲਾਟਰੀ ਸਟਾਲ, ਉਹਨਾਂ ਤੋਂ ਰੋਹਨ ਹੋਰਾਂ ਕੋਲ ਤੇ ਰਾਮ ਜੀ ਕੋਲ ਲਾਟਰੀ ਲੈਂਦਾ ਸੀਗਾ। ਕੱਲ੍ਹ ਰਾਤੀ 8 ਵਜੇ ਕੇ ਵਾਲੇ ਡਰਾ 'ਚ ਮੇਰਾ ਜਿਹੜਾ ਇਨਾਮ ਆਇਆ 2,25,000 ਦਾ, ਔਰ ਮੈਨੂੰ ਬੜੀ ਖੁਸ਼ੀ ਹੈ। ਇਹਨਾਂ ਦੀ ਪੂਰੀ ਵਧੀਆ ਸਰਵਿਸ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਪੈਸੇ ਦੀ ਕੱਟ ਨਹੀਂ ਕੀਤੀ ਗਈ। ਇਹਨਾਂ ਨੇ ਉਸੇ ਵੇਲੇ ਆ ਕੇ ਮੈਨੂੰ ਕੈਸ਼ ਦਾ ਦੇ ਦਿੱਤਾ ਗਿਆ ਹੈਗਾ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਗੋਡ ਬਲੈਸ ਹੈ ਜੀ ਇਹਨਾਂ ਦੀ ਸਰਵਿਸ ਦਾ, ਬਹੁਤ ਬਹੁਤ ਧੰਨਵਾਦ ਹੈ ਜੀ। ਸਿਰਫ 250 ਰੁਪਏ ਦੀ ਜੀ, ਸਿਰਫ 250 ਰੁਪਏ ਦੀ ਟਿਕਟ ਸੀਗੀ, ਜਿਨ੍ਹਾਂ ਵਿੱਚ ਮੇਰਾ ਲੱਕ ਸੀਗਾ ਤੇ ਟਿਕਟ ਨਿਕਲ ਆਈ, 2,25,000 ਰੁਪਈਆ ਮੈਨੂੰ ਆਇਆ। ਤੇ ਇਹਨਾਂ ਦੀ ਬੜੀ ਸਰਵਿਸ ਹੈਗੀ ਹੈ, ਬਹੁਤ ਅੱਛੀ ਸਰਵਿਸ ਹੈ ਔਰ ਵਿਸ਼ਵਾਸ ਪਾਤਰ ਬੰਦੇ ਨੇ। ਟਿੱਕਾ ਲਾਟਰੀ ਸਟਾਲ ਹਮੇਸ਼ਾ ਜੇ ਪਾਣੀ ਇੱਥੋਂ ਪਾਓ, ਕਿਤੇ ਇੱਧਰ ਉੱਧਰ ਜਾਣ ਦੀ ਕੋਈ ਜ਼ਰੂਰਤ ਨਹੀਂ ਤੁਹਾਨੂੰ, ਇੱਥੋਂ ਹੀ ਨਿਕਲਣੀ ਹੈਗੀ ਹੈ। ਧੰਨਵਾਦ ਜੀ।
ਮੈਂ ਸਰ ਰੋਹਨ ਸ਼ਰਮਾ, ਟਿੱਕਾ ਲਾਟਰੀ ਪਠਾਨਕੋਟ ਤੋਂ। ਪਿੱਛੇ 14 ਅਕਤੂਬਰ ਕੋ ਸਾਡੇ ਕੋਲ 1 ਕਰੋੜ ਦਾ ਇਨਾਮ ਲੱਗਿਆ ਸੀ, ਜੋ ਕਿ ਅਨੀਲ ਸ਼ਰਮਾ ਕੁਮਾਰ ਜੀ, ਜੋ ਕਿ ਬੈਂਕ ਆਫ ਇੰਡੀਆ 'ਚ ਲੱਗੇ ਹੋਏ, ਉਹਨਾਂ ਦਾ ਨਿਕਲਿਆ ਸੀ। ਉਸ ਤੋਂ ਬਾਅਦ 17 ਨਵੰਬਰ ਨੂੰ ਪੁਨੀਤ ਸ਼ਰਮਾ, ਪੁਨੀਤ ਕੁਮਾਰ ਸੇਠੀ ਜੀ, ਜੋ ਕਿ ਜੰਮੂ ਦੇ ਹੈਗੇ ਆ, ਉਹਨਾਂ ਕੋਲ 1 ਕਰੋੜ ਦਾ ਪ੍ਰਾਈਜ਼ ਮਿਲਿਆ ਸੀ। ਉਸ ਤੋਂ ਬਾਅਦ ਸਾਡੀ ਦੁਕਾਨ ਤੋਂ 28/11 ਨੂੰ 2,25,000 ਰੁਪਏ ਦਾ ਇਨਾਮ ਲੱਗਾ ਸੀ। ਉਸ ਤੋਂ ਬਾਅਦ ਕੱਲ੍ਹ ਸਾਡੇ ਕੋਲ ਦੋ ਟਾਈਮ 6 ਵਜੇ ਤੇ 8 ਵਜੇ ਦੋਨਾਂ 'ਚ ਪ੍ਰਾਈਜ਼ ਹਿੱਟ ਹੋਇਆ। 6 ਵਜੇ ਸਾਡੇ ਕੋਲ 90,000 ਦਾ ਪ੍ਰਾਈਜ਼ ਹਿੱਟ ਹੋਇਆ ਤੇ 8 ਵਜੇ 2,25,000 ਰੁਪਏ ਦਾ, ਜੋ ਕਿ ਹੈਪੀ ਕੁਮਾਰ ਜੀ ਨਿਕਲਿਆ, ਜੋ ਕਿ ਇੱਕ ਰਿਫਰੈਸ਼ਮੈਂਟ ਪੁਆਇੰਟ ਚਲਾਉਂਦੇ ਆ ਪੁਰਾਣੀ ਕਚਹਿਰੀ ਦੇ ਬਾਹਰ। ਤੇ ਸਾਡੀ ਇਹ ਬੇਨਤੀ ਹੈਗੀ ਹੈ ਕਿ ਅੱਗੇ ਲੋਹੜੀ ਬੰਪਰ ਆ ਰਿਹਾ, ਤੁਸੀਂ ਪਠਾਨਕੋਟ ਟਿੱਕਾ ਲਾਟਰੀ ਤੇ ਆਓ, ਜ਼ਿਆਦਾ ਤੋਂ ਜ਼ਿਆਦਾ ਟਿਕਟ ਕਰੋ ਤੇ ਆਪਣੀ ਕਿਸਮਤ ਅਜ਼ਮਾਓ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।